ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਅੱਜ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸਾਵਣ ਦਾ ਗੀਤ ਲੈ ਕੇ। ਇਹ ਗੀਤ ਮੇਰਾ ਨਾ ਪਹਿਲਾਂ ਹੀ ਵੀ ਪਾਇਆ, ਸਾਉਣ ਦੇ ਮਹੀਨੇ 'ਚ ਪਾਇਆ ਸੀ, ਤੇ ਹੁਣ ਭੈਣਾਂ ਨੇ, ਬਠਿੰਡੇ ਤੋਂ ਇੱਕ ਭੈਣ ਸਰਜੀਤ ਕੌਰ ਨੇ ਮੈਨੂੰ ਫਿਰ ਕਿਹਾ ਜੀ ਉਹ ਗੀਤ ਦੁਬਾਰਾ ਸੁਣਾਓ, ਸਾਉਣ ਤਾਂ ਫਿਰ ਲੰਘਦਾ ਜਾਂਦਾ। ਤੇ ਮੈਂ ਆਖਿਆ ਵੀ ਉਹ ਪਾਇਆ ਹੋਇਆ, ਕਹਿੰਦੇ ਉਹ ਤਾਂ ਪਰ ਪਾਇਆ ਸੀ, ਪਰ ਅੱਜ ਸਾਨੂੰ ਫੇਰ ਦੁਬਾਰਾ ਸੁਣਾਓ। ਤੇ ਫਿਰ ਲਓ ਅੱਜ ਫਿਰ ਉਹਦੀ ਫਰਮਾਇਸ਼ ਪੂਰੀ ਕਰਦੇ ਹਾਂ, ਉਹ ਸੁਣਦੀ ਹੋਊਗੀ ਹੈ ਨਾ, ਤੇ ਤੁਸੀਂ ਵੀ ਸੁਣੋ, ਤੇ ਫਿਰ ਕੱਲ੍ਹ ਨੂੰ ਫਿਰ ਹੋਰ ਗੀਤ ਪਾਵਾਂਗੇ। ਤੇ ਅਸੀਂ ਬੋਲੀਆਂ ਤੁਹਾਨੂੰ ਕਿਹਾ ਹੋਇਆ ਬੋਲੀਆਂ ਸੁਣਾਵਾਂਗੇ, ਪਹਿਲਾਂ ਤੁਸੀਂ ਸੁਣੀ ਲਈਆਂ ਹੋਣਗੀਆਂ। ਤੇ ਹੁਣ ਤੁਸੀਂ ਮਤਲਬ ਦਾ ਕਾਪੀ ਪੈਨਸਲ ਵੀ ਤਿਆਰ ਰੱਖਿਓ, ਤੇ ਜਿਹੜਾ ਮੈਂ ਇਸ ਤੋਂ ਬਾਅਦ ਉਹ ਪਾਉਂਗੀ ਨਾ ਨੁਕਤਾ, ਉਹ ਨਸਾਂ ਬਲੋਕ ਹੋ ਜਾਂਦੇ ਆ, ਹੱਥ ਪੈਰ ਸੁੰਨ ਹੋ ਜਾਂਦੇ ਨੇ, ਜਿਵੇਂ ਪੈਰਾਂ 'ਤੇ ਸੋਜ ਆ ਜਾਂਦੀ ਹੈ ਹੈ ਨਾ, ਉਹ ਨੁਕਤਾ ਪਾਉਂਗੀ। ਉਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਹੁਣ ਅਸੀਂ ਗੀਤ ਗਾ ਰਹੇ ਨਾ, ਸਾਡੀ ਸਲਾਹ ਸੀ ਵੀ ਉੱਥੇ ਵਿਹੜੇ ਦੇ ਵਿੱਚ ਬੈਠ ਕੇ ਗਾਵਾਂਗੇ, ਤੇ ਹੁਣ ਨਿੱਕੀ ਨਿੱਕੀ ਨਾਲੇ ਭੂਰ ਪਈ ਜਾਂਦੀ ਹੈ, ਪੂਰਾ ਸਾਉਣ ਦਾ ਜ਼ੋਰ ਹੈ, ਤੇ ਸਾਉਣ ਸਾਨੂੰ ਫਿਰ ਉਹ ਗੀਤ ਗਾਉਣ ਲਈ ਵੀ ਮਜਬੂਰ ਕਰ ਰਿਹਾ ਹੈ ਨਾ। ਤੇ ਇਹਦੇ ਸਾਉਣ ਦੇ ਵਿੱਚ ਜਿਹੜੇ ਆਪਾਂ ਦਰਖਤ ਬੂਟੇ ਲਾਉਂਦੇ ਹਾਂ, ਕੋਈ ਹਰੇ ਭਰੇ ਹੋ ਜਾਂਦੇ ਨੇ। ਇਸ ਕਰਕੇ ਸਾਉਣ ਦੇ ਵਿੱਚ ਕੋਈ ਵੀ ਫਲਦਾਰ ਬੂਟਾ ਲਾਉਣਾ ਕੋਈ, ਕਿਉਂਕਿ ਫਿਰ ਮੀਂਹ ਆਮ ਪੈਂਦਾ ਰਹਿੰਦਾ, ਪਾਣੀ ਆਮ ਮਿਲਦਾ ਰਹਿੰਦਾ ਹੈ ਨਾ, ਤੇ ਨਾਲ ਇਹ ਮੀਂਹ ਦਾ ਪਾਣੀ ਤਾਂ ਰੇਹ ਵਾਂਗੂ ਲੱਗਦਾ ਹੈ ਨਾ। ਅਸੀਂ ਖੇਤੀ ਪੱਤੀ ਵਾਲੇ ਬੰਦੇ ਹਾਂ, ਫਿਰ ਮੈਨੂੰ ਪਤਾ ਵੀ ਸਾਉਣ ਦੇ ਵਿੱਚ ਅਸੀਂ ਖੇਤਾਂ 'ਚ ਹੀ ਬੂਟੇ ਲਾਉਂਦੇ ਸੀਗੇ, ਤੇ ਜਿਵੇਂ ਨਿੰਬੂ ਲਾ ਲਏ ਹੈ ਨਾ, ਅਮਰੂਦ ਦੇ ਬੂਟੇ ਲਾਏ, ਤਾਂ ਸਾਰੇ ਸਾਉਣ 'ਚ ਫਿਰ ਵਧੀਆ ਪਾਣੀ ਦੇਣ ਦੀ ਆਪੇ ਬਾਹਲੀ ਲੋੜ ਨਹੀਂ ਪੈਂਦੀ। ਜੇ ਕਿਸੇ ਨੇ ਹੁਣ ਲਾਉਣੇ ਲਾਓ ਵੀ। ਤੇ ਇੱਥੇ ਵੀ ਹੁਣ ਇਹ ਮਾਵਾਂ ਧੀਆਂ ਦੀ ਵਾਰਤਾ ਹੈ ਇਹਦੇ ਗੀਤ ਦੇ ਵਿੱਚ। ਲੈ ਸੁਣੋ ਤੁਸੀਂ, ਮਾਣੋ ਇਸ ਗੀਤ ਦਾ ਆਨੰਦ, ਤੇ ਉਹ ਭੈਣ ਦੀ ਫਰਮਾਇਸ਼ ਵੀ ਪੂਰੀ ਹੋ ਜੂਗੀ, ਤੇ ਜਿਹਨੇ ਪਹਿਲਾਂ ਨਹੀਂ ਸੁਣਿਆ ਉਹ ਵੀ ਸੁਣ ਲਿਓ ਹੈ ਨਾ। ਲੈ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਕਿੱਥੇ ਤਾਂ ਲਾਈਆਂ ਮਾਏ ਟਾਲੀਆਂ ਪੱਤਾਂ ਵਾਲੀਆਂ ਨੀ, ਕਿੱਥੇ ਤਾਂ ਲਾਏ ਨੀ ਸ਼ਹਿਤੂਤ ਸਾਵਣ ਆ ਨੀ ਗੀਏ। ਉੱਚੇ ਤਾਂ ਲਾਈਆਂ ਧੀਏ ਟਾਲੀਆਂ ਪੱਤਿਆਂ ਵਾਲੀਆਂ ਨੀ। ਨੀ ਮੈਂ ਤਾਂ ਲਾਏ ਨੀ ਸ਼ਹਿਤੂਤ ਸਾਵਣ ਆ ਨੀ ਕਿੱਡੀਆਂ ਕਿੱਡੀਆਂ ਹੋਈਆਂ ਮਾਏ ਟਾਲੀਆਂ ਪੱਤਿਆਂ ਵਾਲੀਆਂ ਨੀ। ਕਿੱਡੇ ਕਿੱਡੇ ਹੋਏ ਨੀ ਸ਼ਹਿਤੂਤ ਸਾਵਣ ਆ ਨੀ। ਤੂਤਾਂ ਨੇ ਛੱਡੀਆਂ ਨੇ ਲਗਰਾਂ ਦੀਏ ਮੇਰੀਏ ਨੀ। ਟਾਲੀਆਂ ਸ਼ੈਲ ਜਵਾਨ ਸਾਵਣ ਆ ਨੀ। ਮਹਿੰਦੀ ਤਾਂ ਪਾ ਦੇ ਮਾਏ ਸੁੱਕਣੀ ਮਾਏ ਮੇਰੀਏ ਨੀ। ਮਹਿੰਦੀ ਦਾ ਰੰਗ ਸੂਹਾ ਲਾਲ ਸਾਵਣ ਆ ਨੀ। ਮਹਿੰਦੀ ਤਾਂ ਲਾ ਦੇ ਸਾਡੇ ਹੱਥਾਂ ਤੇ ਮਾਏ ਮੇਰੀਏ ਨੀ। ਬਾਹੀਂ ਪਵਾ ਦੇ ਚੂੜਾ ਲਾਲ ਸਾਵਣ ਆ ਨੀ ਗਿਆ। ਵੇ ਜੀਣੀ ਮਾਏ ਮੇਰੇ ਵੀਰ ਨੂੰ ਮਾਏ ਮੇਰੀ ਏ ਨੀ, ਸਾਨੂੰ ਤਾਂ ਲੈ ਜੇ ਤੇ ਆਪਣੇ ਨਾਲ ਸਾਵਣ ਆ ਨੀ ਗਿਆ। ਸਾਉਣ ਮਹੀਨੇ ਤੀਆਂ ਵੇਖਣੇ ਨੂੰ ਕੰਥ ਨਾ ਸੌਂਦੇ ਸਾਡੇ ਨਾਲ ਸਾਵਣ ਆ ਨੀ ਗਿਆ। ਤੀਆਂ ਨੂੰ ਵੀਰ ਲੈ ਕੇ ਜਾਂਵਦੇ ਮਾਏ ਮੇਰੀ ਏ ਨੀ, ਇਹਨਾਂ ਵੀਰਾਂ ਦੀ ਬੜੀ ਨੀ ਬਹਾਰ ਸਾਵਣ ਆ ਨੀ ਗਿਆ। ਨਣਦਾਂ ਭਰਜਾਈਆਂ ਗਿੱਧਾ ਪਾਉਂਦੀਆਂ ਮਾਏ ਮੇਰੀ ਏ ਨੀ, ਪੈਂਦੀ ਐ ਗਿੱਧੇ ਦੀ ਛਣਕਾਰ ਸਾਵਣ ਆ ਨੀ ਗਿਆ। ਦੇਖਣ ਜਮਾਈ ਧੀਆਂ ਆਣ ਕੇ ਮਾਏ ਮੇਰੀ ਏ ਨੀ, ਗਿੱਧੇ ਦੀ ਪੈਂਦੀ ਨੀ ਧਮਾਲ, ਸਾਵਣ ਆ ਨੀ। ਲਓ ਜੀ, ਗੀਤ ਪੂਰਾ ਹੋਇਆ। ਜਮਾਈ ਵੀ ਤੀਆਂ ਦੇਖਣ ਜਾਂਦੇ ਨੇ ਬਾਅਦ 'ਚ, ਤੇ ਭਰਾ ਹੀ ਲੈ ਕੇ ਆਉਂਦੇ ਸੀ ਸਾਨੂੰ ਵੀ ਪੁਰਾਣਾ ਦਾ ਸਾਰਾ। ਜਦੋਂ ਗੀਤ ਗਾਉਂਦੇ ਹਾਂ, ਸਾਨੂੰ ਆਪਦਾ ਸਮਾਂ ਯਾਦ ਆ ਗਿਆ, ਅਸੀਂ ਵੀ ਤੀਆਂ 'ਚ ਆਈ ਜਾਂਦੀਆਂ ਸੀ, ਹੈ ਨਾ। ਆਹ ਹੁਣ ਤਾਂ ਭਰਾਵਾਂ ਨੇ, ਪੰਚਾਇਤਾਂ ਨੇ ਵਧੀਆ ਉਪਰਾਲਾ ਕੀਤਾ। ਤੀਆਂ ਤਾਂ ਹੁਣ ਬੰਦ ਵਾਂਗੂ ਸੀ ਇਹਨਾਂ ਨੇ, ਟੀਵੀ ਵਗੈਰਾ ਨੇ, ਇਹਨਾਂ ਨੇ ਸਮਾਂ ਜਮੀ ਆਪਣਾ ਬੰਦ ਕਰਤਾ ਸੀ।
ਤੀਆਂ ਦੁਬਾਰੇ ਫੇਰ ਲਾਉਣ ਲੱਗ ਗਏ।
ਅਤੇ ਹੁਣ ਪੰਚਾਇਤਾਂ ਨੇ ਫਿਰ ਸਾਡਾ ਵੀ ਸੱਭਿਆਚਾਰ ਕਾਇਮ ਰੱਖਣ ਲਈ ਫਿਰ ਤੀਆਂ ਲਾਉਣੀਆਂ ਸ਼ੁਰੂ ਕਰੀਆਂ ਨੇ। ਅਤੇ ਕਈ ਪਿੰਡਾਂ 'ਚ ਧੀਆਂ ਭੈਣਾਂ ਆਈਆਂ ਸੀ, ਵੀਡੀਓ ਦੇਖਦੇ ਹਾਂ, ਅਤੇ ਇੱਥੇ ਵੀ ਲੱਗਣਗੀਆਂ ਸਾਡੇ ਵੀ ਤੀਆਂ, ਫਿਰ ਅਸੀਂ ਵੀ ਆਪਦੀ ਵੀਡੀਓ ਪਾਵਾਂਗੇ। ਅਤੇ ਲਓ ਆ ਜਾਓ ਫਿਰ ਹੁਣ ਤੁਸੀਂ ਨੁਕਤੇ ਵੱਲ, ਹੈ ਨਾ। ਕਾਪੀ ਪੈਨਸਲ ਲੈ ਲਈ? ਅੱਛਾ, ਦੱਸੋ ਵੀ ਜਿਵੇਂ ਨਸਾਂ ਬਲੋਕ ਹੋ ਜਾਂਦੀਆਂ, ਹੱਥ ਪੈਰ ਸੁੰਨ ਹੋ ਜਾਂਦੇ ਨੇ, ਅਤੇ ਨਸਾਂ ਵਿੱਚ ਵੀ ਬਲੋਕ ਆ ਜਾਂਦੀ ਹੈ, ਤਾਂ ਪਤਾ ਤੁਸੀਂ ਕੀ ਕਰਨਾ? ਅਤੇ ਖਾਣਾ ਵੀ ਨਹੀਂ ਪਚਦਾ। ਇਹਦਾ ਉਪਾਅ ਹੈਗਾ ਜੀਰਾ, ਜਮੈਣ, ਸੌਂਫ, ਮਘ ਪਿੱਪਲੀ, ਦਾਲਚੀਨੀ। ਕਿੰਨੀਆਂ ਚੀਜ਼ਾਂ ਨੇ? ਜੀਰਾ 1, ਜਮੈਣ 2, ਸੌਂਫ 3, ਮਘ ਪਿੱਪਲੀ 4, ਦਾਲਚੀਨੀ 5 ਚੀਜ਼ਾਂ ਨੇ। ਕੀ ਕੀ? ਜੀਰਾ, ਜਮੈਣ, ਸੌਂਫ, ਮਘ ਪਿੱਪਲੀ, ਦਾਲਚੀਨੀ। ਇਹ ਲੈਣੀ ਕਿੰਨੀ ਕਿੰਨੀ ਹੈ? ਜੀਰਾ 50 ਗ੍ਰਾਮ, ਜਮੈਣ 50 ਗ੍ਰਾਮ, ਸੌਂਫ 25 ਗ੍ਰਾਮ, ਮਘ ਪਿੱਪਲੀ 25 ਗ੍ਰਾਮ ਅਤੇ ਦਾਲਚੀਨੀ 10 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਤੁਸੀਂ ਪਾਊਡਰ ਬਣਾ ਲਓ, ਮਿਕਸੀ 'ਚ ਬਣਾ ਲਓ, ਹੈ ਨਾ। ਅਤੇ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਲਓ। ਨਸਾਂ ਦਾ ਜਿਹੜਾ ਬਲੋਕ ਉਹ ਖੁੱਲ੍ਹ ਜੂਗੀ ਅਤੇ ਪਰਮਾਤਮਾ ਕਰੂ ਤੁਸੀਂ ਟਣਾ ਟਣ ਹੋ ਜਾਓਗੇ। ਜਿਹਨੂੰ ਵੀ ਇਹ ਪ੍ਰਦੀਪ ਮਿਸ਼ਰਾ ਜੀ ਨੇ ਦੱਸਿਆ ਅਤੇ ਉਹਨਾਂ ਤੋਂ ਸੁਣ ਕੇ ਮੈਂ ਤੁਹਾਨੂੰ ਭੈਣਾਂ ਤੱਕ ਪਾਤਾ। ਅਤੇ ਜ਼ਰੂਰ ਤੁਸੀਂ, ਮਤਲਬ ਮੈਂ ਮਹਾਂਪੁਰਸ਼ਾਂ ਦੀਆਂ ਗੱਲਾਂ ਜਿਹਨਾਂ ਪਰਚਾਈਆਂ ਹੋਈਆਂ ਉਹੀ ਪਾਉਂਦੀ ਹਾਂ, ਜਿਨ੍ਹਾਂ ਦੀਆਂ ਵੀ ਹਾਂ ਇਫੈਕਟਿਵ ਹੁੰਦੀਆਂ ਨੇ ਉਹੀ ਪਾਉਂਦੀ ਹਾਂ। ਅਤੇ ਤੁਸੀਂ ਇਹ ਜ਼ਰੂਰ ਕਰਕੇ ਦੇਖੋ, ਚੀਜ਼ਾਂ ਤੁਹਾਡੇ ਘਰੇ ਪਈਆਂ ਨੇ, ਹੈ ਨਾ, ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜ਼ਰੂਰ ਇਹ ਲੈ ਕੇ ਦੇਖੋ, ਪਰਮਾਤਮਾ ਭਲੀ ਕਰੂ ਅਤੇ ਜਦੋਂ ਤੁਸੀਂ ਠੀਕ ਹੋ ਜਾਓਗੇ ਮੈਨੂੰ ਵੀ ਅਸੀਸਾਂ ਦਿਓਗੇ, ਹੈ ਨਾ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਜ਼ਰੂਰ ਫਿਰ ਕੱਲ੍ਹ ਨੂੰ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।